ਚੁੰਨੀਆਂ ਦੇ ਉੱਤੇ ਉਹ ਪੁਰਾਣੇ ਰਿਸ਼ਤਿਆਂ ਦੇ ਨਾਮ ਲਿਖ ਕੇ ਜਾਂ ਪੰਜਾਬੀ ਹਲੇ ਵੀ ਹੈਗੀ ਹੈ, ਜਿਉਂਦੀ ਹੈ, ਹਮੇਸ਼ਾ ਜਿਉਂਦੀ ਰਹੂਗੀ। ਸੋ ਇਹ ਕਿਤਾਬਾਂ ਦੀ ਤਾਕਤ ਹੈ ਜਿਹੜਾ ਬੰਦੇ ਨੂੰ ਜਿਉਂਦਾ ਰੱਖਦੀ ਹੈ, ਬੰਦੇ ਨੂੰ ਬੰਦਾ ਬਣਾਈ ਰੱਖਦੀ ਹੈ।
ਅੱਜ ਜਿਹੜੇ ਛੋਟੇ ਛੋਟੇ ਬੱਚੇ ਹੈ, ਜ਼ਿਆਦਾਤਰ ਜਿਹੜਾ ਪ੍ਰਯੋਗ ਆ ਮੋਬਾਈਲਾਂ ਦਾ ਕਰਦੇ ਨੇ, ਕਿਤਾਬਾਂ ਨਾਲ ਬਿਲਕੁਲ ਟੁੱਟ ਚੁੱਕੇ ਨੇ। ਇਹੋ ਜਿਹੇ ਮੇਲਿਆਂ ਦੀ ਜਿਹੜੀ ਅੱਜ ਸਮਾਜ ਨੂੰ ਬਹੁਤ ਵੱਡੀ ਜ਼ਰੂਰਤ ਹੈ। ਕਿਤਾਬਾਂ ਦੀਆਂ ਬੜੀਆਂ ਸਟਾਲਸ ਲੱਗੀਆਂ ਹੋਈਆਂ ਨੇ। ਤੁਸੀਂ ਆਹ ਦੇਖੋ ਕਿੰਨੀਆਂ ਕਿਤਾਬਾਂ ਨੇ ਲੱਗੀਆਂ ਤੇ ਕਿੰਨੇ ਲੋਕ ਜਿਹੜੇ ਹੈ ਖਰੀਦਦਾਰੀ ਕਰ ਰਹੇ ਨੇ। ਤੇ ਜਿਹੜੀ ਅੱਜ ਸਮਾਜ ਦੀ ਸਭ ਤੋਂ ਵੱਡੀ ਜ਼ਰੂਰਤ ਹੈ ਬੱਚਿਆਂ ਨੂੰ ਕਿਤਾਬਾਂ ਵੱਲ ਮੋੜਨਾ। ਅਸੀਂ ਇੱਕ ਬੁੱਕ ਸਟਾਲ ਤੇ ਖੜ੍ਹੇ ਹਾਂ ਜਿੱਥੇ ਬਾਈ ਨੇ ਬੈਗ ਪਾਇਆ ਹੋਇਆ, ਊੜਾ ਆੜਾ ਈੜੀ ਸੱਸਾ ਹਾਹਾ। ਅੱਜ ਕੱਲ੍ਹ ਕਿਤਾਬਾਂ ਨਾਲੋਂ ਤਾਂ ਲੋਕ ਬੱਚੇ ਟੁੱਟ ਹੀ ਰਹੇ ਨੇ ਤੇ ਆਪਦੀ ਮਾਂ ਬੋਲੀ ਜਿਹੜੀ ਪੰਜਾਬੀ ਹੈ ਉਹਦੇ ਨਾਲੋਂ ਵੀ ਟੁੱਟ ਰਹੇ ਨੇ। ਆਓ ਬਾਈ ਨਾਲ ਥੋੜ੍ਹੀ ਗੱਲਬਾਤ ਕਰਦੇ ਆ ਉਹਨਾਂ ਦੇ ਜਿਹੜੇ ਬੈਗ ਬਾਰੇ। ਬਾਈ ਜੀ, ਆ ਤੁਹਾਨੂੰ ਬੜੀ ਖੁਸ਼ੀ ਹੋਈ ਕਿ ਜਿਹੜਾ ਤੁਸੀਂ ਬੈਗ ਪਾਇਆ ਹੋਇਆ, ਜਿਹੜੀ ਪੰਜਾਬੀ ਮਾਂ ਬੋਲੀ ਊੜਾ ਆੜਾ ਈੜੀ ਸੱਸਾ ਹਾਹਾ ਲਿਖਿਆ ਹੋਇਆ ਹੈ, ਇਹਦੇ ਬਾਰੇ ਜਿਹੜੀ ਥੀਮ ਹੈ ਤੁਹਾਨੂੰ ਕਿੱਦਾਂ ਆਈ?
ਇਹ ਮਤਲਬ ਕਿ ਸਟੂਡੈਂਟ ਨੇ, ਮੇਰੇ ਨਹੀਂ ਹੈਗੇ, ਮੇਰੇ ਕੁਲੀਗ ਨੇ, ਮੇਰੇ ਪਰਿਵਾਰ ਚੋਂ ਨੇ। ਉਹ ਗੁੜੀਆ ਐਮਫਿਲ ਪੰਜਾਬ ਹੈਗੀ ਹੈ, PhD ਹੈਗੀ ਉਹਦੀ। ਸੋ ਉਹਨੇ ਸੋਚਿਆ ਸੀਗਾ ਕਿ ਉਹਨੇ ਖੱਦਰ ਦਾ ਪਹਿਲਾਂ ਕਢਾਈ ਦਾ ਕੰਮ ਸਿੱਖਿਆ ਸੀਗਾ ਤੇ ਉਹ ਸੋਚਿਆ, ਕਹਿੰਦੀ ਹੈ ਵੀ ਕਿਉਂ ਨਾ ਵੀ ਇਹਨਾਂ ਨੂੰ ਅਸੀਂ ਗੁਰਮੁਖੀ ਦੇ ਬੈਗ ਦੇ ਤੌਰ ਤੇ ਲੈ ਕੇ ਜਾਈਏ ਅੱਗੇ। ਚੁੰਨੀਆਂ ਦੇ ਉੱਤੇ ਉਹ ਪੁਰਾਣੇ ਰਿਸ਼ਤਿਆਂ ਦੇ ਨਾਮ ਲਿਖ ਕੇ ਜਾਂ ਪੂਰਾ 35 ਅੱਖਰੀ ਲਿਖ ਕੇ ਜਾਂ ਹੋਰ ਬਹੁਤ ਸਾਰੀ ਚੀਜ਼ਾਂ ਹੈਗੀਆਂ ਨੇ ਕਿ ਜਿਹੜਾ ਵਿਰਸੇ ਨੂੰ ਬਚਾਉਂਦੀਆਂ ਨੇ, ਉਹ ਚੀਜ਼ਾਂ ਲਿਖ ਕੇ ਉਹਨਾਂ ਨੇ ਅੱਗੇ ਲੈ ਕੇ ਆਏ ਆ ਇਹ ਚੀਜ਼ਾਂ।
ਵੀਰ ਜੀ, ਅੱਜ ਕੱਲ੍ਹ ਆਪਾਂ ਦੇਖਦੇ ਹਾਂ ਜਿਹੜੇ ਬੱਚੇ ਹੈਗੇ ਕਿਤਾਬਾਂ ਨਾਲੋਂ ਬਿਲਕੁਲ ਟੁੱਟ ਗਏ ਨੇ। ਸਕੂਲਾਂ ਦੇ ਵਿੱਚ ਵੀ ਕਿਹਾ ਜਾਂਦਾ ਕਿ ਪੰਜਾਬੀ ਨਾ ਬੋਲੋ, ਹਨਾ? ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਟੁੱਟਣ ਵਾਲੀ ਗੱਲ ਤਾਂ ਨਹੀਂ ਹੈਗੀ ਤੇ ਪੰਜਾਬ 'ਚ ਇਹ ਚੀਜ਼ ਕਲਚਰ ਨਹੀਂ ਜਾ ਸਕਦਾ ਹੈਗਾ। ਸ਼ਾਇਦ ਵੀ ਇਹ ਹੋ ਸਕਦਾ ਕਿ ਮੰਨਿਆ ਕਿ ਮਤਲਬ ਕਿ ਇਹਦਾ ਅੱਜ ਕੱਲ੍ਹ ਮੋਬਾਈਲਾਂ ਦਾ ਦੌਰ ਹੈਗਾ, ਮੀਡੀਆ ਦਾ ਦੌਰ ਹੈਗਾ, ਬਟ ਜਿਵੇਂ ਬਠਿੰਡਾ ਵਰਗੇ ਅੱਜ ਸ਼ਹਿਰ 'ਚ ਜਾਂ ਥਾਵਾਂ 'ਤੇ ਇਹ ਲੋਕ ਜਿੰਨਾ ਪੰਜਾਬੀ ਨੂੰ ਪਿਆਰ ਕਰਦੇ ਜਾਂ ਕਿਤਾਬਾਂ ਨੂੰ ਪਿਆਰ ਕਰਦੇ ਆ, ਬਹੁਤ ਘੱਟ ਥਾਵਾਂ ਨੇਗੀਆਂ ਜਿੱਥੇ ਵੀ ਇੰਨਾ ਪਿਆਰ ਕਰਦੇ ਆ, ਜਾਂ ਅੰਮ੍ਰਿਤਸਰ ਸਾਈਡ ਨੇਗੇ। ਤੇ ਪੰਜਾਬੀ ਹਲੇ ਵੀ ਹੈਗੀ ਹੈ, ਜਿਉਂਦੀ ਹੈ, ਹਮੇਸ਼ਾ ਜਿਉਂਦੀ ਰਹੂਗੀ। ਮੈਨੂੰ ਲੱਗਦਾ ਇਸ ਮਸਲੇ ਤੇ ਸਾਨੂੰ ਪੋਜ਼ੀਟਿਵ ਰਹਿ ਕੇ ਸੋਚਣਾ ਚਾਹੀਦਾ ਤੇ ਕੋਈ ਉਹ ਨਹੀਂ ਹੈਗਾ। ਰਹੀ ਗੱਲ ਸਕੂਲਾਂ ਦੀ, ਕਿ ਸਕੂਲਾਂ 'ਚੋਂ ਮਾੜੀ ਗੱਲ ਹੈ ਕਿ ਪਹਿਲਾਂ ਸਾਨੂੰ ਪਹਿਲ ਦੇ ਆਧਾਰ ਤੇ ਪੰਜਾਬੀ ਰੱਖਣੀ ਚਾਹੀਦੀ ਹੈ। ਦੂਜੀਆਂ ਭਾਸ਼ਾਵਾਂ ਕਿ ਮਾਂ ਤਾਂ ਮਾਂ ਹੀ ਹੁੰਦੀ ਹੈ, ਮਾਸੀ ਸੈਕਿੰਡ ਨੰਬਰ ਤੇ ਹੁੰਦੀ ਹੈ। ਸੋ ਮੈਨੂੰ ਲੱਗਦਾ ਕਿ ਪੰਜਾਬੀ ਤੇ ਜ਼ਿਆਦਾ ਫੋਕਸ ਕਰਿਆ ਜਾਵੇ। ਜਿਹੜੇ ਸਕੂਲ ਨੇ ਜਾਂ ਪੰਜਾਬੀ ਆਪਣਾ ਬੋਲਣ ਤੇ ਪਾਬੰਦੀ ਲਾਉਂਦੀ ਹੈ, ਉਹਨਾਂ ਤੇ ਜਿੰਨਾ ਕੁ ਵੀ ਹੁੰਦਾ ਕਿ ਸਖਤੀ ਨਾਲ ਕਿਹਾ ਜਾਵੇ ਜਾਂ ਉਹਨਾਂ ਤੇ ਥੋੜ੍ਹੇ ਮੋਟਾ ਬਣਦੀ ਕਾਰਵਾਈ ਕਰਕੇ ਅੱਗੇ ਲਿਆਂਦਾ ਜਾਵੇ ਪੰਜਾਬੀ ਨੂੰ।
ਬਾਕੀ ਤੁਸੀਂ ਬੜੀ ਸੋਹਣੀ ਗੱਲ ਕਹੀ ਹੈ ਕਿ ਜਿਹੜਾ ਬਠਿੰਡਾ ਮਾਲਵੇ ਦਾ ਸ਼ਹਿਰ ਹੈ, ਇੱਥੋਂ ਦੇ ਬਲਵੰਤ ਗਾਰਗੀ ਬੜੇ ਵਧੀਆ ਰਾਈਟਰ ਵੀ ਹੋਏ ਨੇ, ਹਨਾ?
ਜੀ ਜੀ ਬਿਲਕੁਲ
ਵਾਕਈ ਸਹੀ ਗੱਲ ਹੈ ਕਿ ਜਿਹੜੀ ਕਿਤਾਬਾਂ ਜ਼ਿਆਦਾਤਰ ਲਿਖੀਆਂ ਗਈਆਂ ਬਠਿੰਡਾ ਮਾਲਵੇ ਏਰੀਏ 'ਚੋਂ ਲਿਖੀਆਂ ਗਈਆਂ। ਤੇ ਤੁਸੀਂ ਕਿਤਾਬਾਂ ਦੇ ਜਿਹੜਾ ਬਿਜ਼ਨਸ ਹੁਣ ਕਰ ਰਹੇ ਹੋ, ਕਿਤਾਬਾਂ ਕਿੰਨੀਆਂ ਕੁ ਸੇਲ ਹੋਈਆਂ ਇਸ ਮੇਲੇ ਦੇ ਵਿੱਚ?
ਬਿਲਕੁਲ ਬਿਲਕੁਲ। ਕਿਤਾਬਾਂ ਸੇਲ ਹੁੰਦੀਆਂ ਨੇ ਜੀ, ਡਿਪੈਂਡ ਕਰਦਾ ਹੈ ਕਿ ਸਾਡੇ ਵਰਗੇ ਪੜ੍ਹ ਕੇ ਅੱਗੇ ਕਿੰਨੇ ਕੁ ਦੱਸ ਪਾਉਂਦੇ ਆ, ਕਿਉਂਕਿ ਹਰ ਕਿਤਾਬ ਪਾਠਕ ਵਾਸਤੇ ਨਵੀਂ ਹੁੰਦੀ ਹੈ। ਜਿਹੜੀ ਕਿਤਾਬ ਉਹਨਾਂ ਨੇ ਨਹੀਂ ਪੜ੍ਹੀ, ਉਹ ਕਿਤਾਬ ਉਹਨਾਂ ਵਾਸਤੇ ਨਵੀਂ ਹੈ। ਜਦੋਂ ਤੱਕ ਸਾਡੇ ਵਰਗੇ ਪੜ੍ਹ ਕੇ ਅੱਗੇ ਨਹੀਂ ਦੱਸਣਗੇ, ਸੋ ਕਿਤਾਬਾਂ ਤਾਂ ਨਹੀਂ ਅੱਗੇ ਜਾ ਸਕਦੀਆਂ। ਤੇ ਮੰਨ ਲਓ ਕਿਸੇ ਨੇ ਗੁੜ ਵੀ ਵੇਚਣਾ ਹੈ, ਜਦੋਂ ਤੱਕ ਅਗਲਾ ਡਲੀ ਨਹੀਂ ਚਖਾਉਂਦਾ ਤਾਂ ਕਿਵੇਂ ਅਗਲਾ ਕਹਿ ਦੂਗਾ ਵੀ ਮਿੱਠਾ ਗੁੜ ਹੈ ਤੇ ਅਸੀਂ ਲੈਣਾ ਗਾ? ਤੇ ਇੱਥੇ ਕਿਉਂ ਨਹੀਂ ਅਗਲਾ ਸੋਚੂਗਾ ਵੀ ਪਾਠਕ ਕਿ ਅਸੀਂ ਕਿਤਾਬ ਬਾਰੇ ਜਾਣੀਏ?
ਬਿਲਕੁਲ।
ਜਦੋਂ ਤੱਕ ਉਹ ਕਿਤਾਬ ਬਾਰੇ ਨਹੀਂ ਜਾਣ ਲੈਂਦੇ, ਉਹ ਕਿਤਾਬ ਨਹੀਂ ਲੈਂਦੇ ਹੈਗੇ, ਹਨਾ?
ਅੱਜ ਕੱਲ੍ਹ ਜਿਹੜੇ ਬੱਚੇ ਜ਼ਿਆਦਾਤਰ ਆਪਾਂ ਦੇਖਦੇ ਹਾਂ ਕਿ ਮੋਬਾਈਲਾਂ ਨਾਲ ਜ਼ਿਆਦਾ ਜੁੜੇ ਹੋਏ ਨੇ, ਕਿਤਾਬਾਂ ਬਹੁਤ ਲੋਕ ਘੱਟ ਪੜ੍ਹਦੇ ਨੇ।
ਜੀ
ਪਰ ਜਦੋਂ ਆਪਾਂ ਇਹੋ ਜਿਹੇ ਮੇਲਿਆਂ 'ਚ ਆਉਂਦੇ ਹਾਂ ਤਾਂ ਬੜੇ ਲੋਕ ਆਪਾਂ ਨੂੰ ਦੇਖਣ ਨੂੰ ਮਿਲਦੇ ਆ, ਕਿਤਾਬਾਂ ਦੇ ਜਿਹੜੇ ਉਪਾਸਕ ਹੁੰਦੇ ਨੇ ਉਹ ਕਿਤਾਬਾਂ ਖਰੀਦਣ ਵੀ ਆਉਂਦੇ ਨੇ, ਹਨਾ? ਪਰ ਜਿਹੜਾ ਜ਼ਿਆਦਾਤਰ ਜਿਹੜਾ ਸਮਾਜ ਦਾ ਤਬਕਾ ਹੈ ਉਹ ਮੋਬਾਈਲਾਂ ਦੇ ਨੇੜੇ ਤੇੜੇ ਘੁੰਮਦਾ ਹੈ।
ਬਿਲਕੁਲ ਬਿਲਕੁਲ।
ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਕਿ ਕਿਸ ਤਰ੍ਹਾਂ ਤੁਸੀਂ ਸੇਧ ਦੇਣਾ ਚਾਹੋਗੇ ਅੱਜ ਦੇ ਨੌਜਵਾਨ ਨੂੰ?
ਮੱਛੀ ਪੱਥਰ ਚੱਟ ਕੇ ਮੁੜਦੀ ਹੈ ਜੀ ਕਹਿੰਦੇ। ਤੇ ਕਿਤਾਬ ਦੀ ਜਿਹੜੀ ਆਪਣੀ ਹੀ ਫੀਲਿੰਗ ਹੈ, ਕਿਤਾਬ ਦਾ ਆਪਣਾ ਹੀ ਕੰਮ ਹੈਗਾ ਇੱਕ, ਤੇ ਜਿਹੜਾ ਕੰਮ ਉਹਨੇ ਕਰਨਾ ਹੈਗਾ ਉਹ ਮੋਬਾਈਲਾਂ ਨੇ ਨਹੀਂ ਕਰਨਾ ਹੈਗਾ। ਤੇ ਕਿਤਾਬਾਂ ਦਾ ਕਲਚਰ ਕਦੇ ਵੀ ਨਹੀਂ ਜਾਣਾ ਹੈਗਾ। ਠੀਕ ਹੈ ਕਿ ਮੈਂ ਆਪ ਕਹਾਂ, ਮੇਰਾ ਮੋਬਾਈਲ ਦਾ ਕੰਮ ਸਿਰਫ ਹੈਗਾ ਕਿ ਫੋਨ ਜਿਹੜਾ ਵੀ ਸੁਣਨਾ ਜਾਂ ਮੈਸੇਜ ਹੈ ਜਿਹੜਾ ਕਿਤਾਬਾਂ ਦੇ ਰਿਗਾਰਡਿੰਗ ਕੰਮ ਹੈ, ਉਸ ਤੋਂ ਬਾਅਦ ਨਹੀਂ ਹੈਗਾ। ਇੱਕ ਟਾਈਮ ਤੇ ਆ ਕੇ ਬੰਦਾ ਅੱਕ ਜਾਂਦਾ ਹੈਗਾ, ਸਾਰੀ ਚੀਜ਼ਾਂ ਤੋਂ ਅੱਕ ਜਾਂਦਾ ਤੇ ਮੁੜ ਆਉਣੇ ਆ ਇੱਧਰਲੇ ਪਾਸੇ ਨੂੰ। ਇਹ ਕੋਈ ਨਿਰਾਸ਼ਾ ਵਾਲੀ ਗੱਲ ਨਹੀਂ ਹੈਗੀ ਤੇ ਕਿਤਾਬਾਂ ਦਾ ਕਲਚਰ ਕਦੇ ਵੀ ਨਹੀਂ ਜਾਣਾ ਹੈਗਾ।
ਤੁਸੀਂ ਜਿਹੜੇ ਅੱਜ ਦੇ ਨੌਜਵਾਨ ਨੇ ਜਾਂ ਬੱਚੇ ਨੇ ਉਹਨਾਂ ਲਈ ਕੀ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਇਹੀ ਹੈ ਕਿ ਵੱਧ ਤੋਂ ਵੱਧ ਕਿਤਾਬਾਂ ਨਾਲ ਜੁੜਿਆ ਜਾਵੇ। ਜਿਹੜਾ ਅੱਜ ਕੱਲ੍ਹ ਅਸੀਂ ਥੋੜ੍ਹੀ ਥੋੜ੍ਹੀ ਚੀਜ਼ਾਂ 'ਤੇ ਡੀਮੋਟੀਵੇਟ ਹੋ ਜਾਂਦੇ ਹਾਂ, ਥੋੜ੍ਹੀ ਥੋੜ੍ਹੀ ਚੀਜ਼ਾਂ ਨੂੰ ਲੈ ਕੇ ਪਰੇਸ਼ਾਨ ਹੋ ਜਾਂਦੇ ਹਾਂ, ਤੇ ਸਾਡੇ ਬਜ਼ੁਰਗਾਂ ਨੇ ਤਾਂ ਜਾਂ ਸਾਡੇ ਮਾਂ-ਬਾਪ ਨੇ ਤਾਂ ਇਸ ਤੋਂ ਵੀ ਵੱਡੀਆਂ ਵੱਡੀਆਂ ਪਰੇਸ਼ਾਨੀਆਂ 'ਚੋਂ ਲੰਘੇ ਹੈ। ਉਹਨਾਂ ਕੋਲੇ ਸਹਿਣਸ਼ੀਲਤਾ ਸੀਗੀ, ਬਟ ਅੱਜ ਦੀ ਪੀੜ੍ਹੀ 'ਚ ਨਹੀਂ ਹੈਗੀ। ਸੋ ਜਿਹੜੀ ਸਹਿਣਸ਼ੀਲਤਾ ਵੀ ਹੈਗੀ ਹੈ, ਕਿਤਾਬਾਂ 'ਚੋਂ ਆਉਣੀ ਹੈ, ਤੇ ਕਿਤਾਬਾਂ ਨਾਲ ਜਿੰਨਾ ਵੱਧ ਤੋਂ ਵੱਧ ਹੁੰਦਾ ਉਹ ਜੁੜਨ ਤੇ ਆਪਣੇ ਆਪ ਨੂੰ ਜਿੰਨਾ ਹੁੰਦਾ ਕਿ ਇੰਪਰੂਵ ਕੀਤਾ ਜਾਵੇ। ਕਿਤਾਬਾਂ ਇਹੋ ਜਿਹੀ ਚੀਜ਼ ਹੈ, ਤੁਸੀਂ ਕਿਤਾਬ ਨਾ ਵੀ ਪੜ੍ਹੋ ਨਾ, ਕਈ ਵਾਰ ਜੇ ਤੁਸੀਂ ਨਾਲ ਰੱਖਦੇ ਹੋ ਕਿਤਾਬ ਤਾਂ ਵੀ ਤੁਹਾਡਾ ਜੀਅ ਨਹੀਂ ਕਰਦਾ ਕਿ ਮੈਂ ਕੁਛ ਇੱਦਾਂ ਦਾ ਮਾੜਾ ਕਰਨ ਦੀ ਸੋਚਾਂ। ਮੈਨੂੰ ਲੱਗਦਾ ਕਿਤਾਬ ਦੀ ਤਾਕਤ ਹੈ, ਜੇ ਮੈਨੂੰ ਲੱਗਦਾ ਕਿਤਾਬ ਦੀ ਤਾਕਤ ਹੈ। ਜੇ ਕਿਸੇ ਦੋਸਤ ਨੇ ਸੁਣਾਈ ਸੀਗੀ ਗੱਲ, ਥੋੜ੍ਹੀ ਜਿਹੀ ਲੰਬੀ ਜ਼ਰੂਰ ਹੈ, ਕਿਸੇ ਦੋਸਤ ਨੇ ਸੁਣਾਈ ਸੀ, ਕਹਿੰਦਾ ਵੀ ਮੈਂ ਬੱਸ 'ਚ ਬੈਠਾ, ਕਿਸੇ ਮੁੰਡੇ ਦਾ ਕਾਲ ਆਉਂਦੀ ਹੈ ਕਿ ਨਾਲ ਵਾਲਾ ਮੁੰਡਾ ਕੌਣ ਬੈਠਾ ਹੈ, ਤੇ ਉਹ ਵੀਡੀਓ ਕਾਲ ਕਰਕੇ ਦਿਖਾਉਂਦਾ, ਮੁੰਡੇ ਦੇ ਹੱਥ 'ਚ ਕਿਤਾਬ ਹੈ, ਤੇ ਮੁੰਡਾ ਵੀਡੀਓ ਕਾਲ ਕੱਟ ਦਿੰਦਾ ਹੈ, ਕੁੜੀ ਨੂੰ ਕਹਿੰਦੇ ਨੇ ਕਿ ਵੀ ਕੌਣ ਬੈਠਾ। ਉਹ ਕਿਤਾਬ ਦੀ ਤਾਕਤ ਹੈ।
ਹੈ ਨਾ? ਤੇ ਕਿਤਾਬਾਂ ਨੇ ਬੰਦਿਆਂ ਦੀ ਜ਼ਿੰਦਗੀ ਬਚਾਈਆਂ ਨੇ। ਜੇ ਸਾਹਿਤ ਸੰਜੀਵਨੀ ਵਰਗੀ ਕਿਤਾਬ ਪੜ੍ਹੋ ਤੁਸੀਂ ਕਿ ਜਿਨ੍ਹਾਂ ਲੋਕਾਂ ਦੀ ਜ਼ਿੰਦਗੀ ਸਾਹਿਤ ਨੇ ਬਚਾਈ ਹੈ। ਨਪੋਲੀਅਨ ਵਰਗੇ ਜਾਂ ਬਹੁਤ ਸਾਰੇ ਹੈਗੇ ਸੀਗੇ ਵੀ ਜਦੋਂ ਯੁੱਧ ਹੁੰਦਾ ਸੀਗਾ ਉਦੋਂ ਉਹ ਕਿਤਾਬ ਰੱਖਦੇ ਸੀ ਨਾਲ, ਕਿ ਹਾਲਾਂਕਿ ਪਤਾ ਹੁੰਦਾ ਸੀ ਕਿ ਯੁੱਧ 'ਚ ਕਿਹੜੇ ਵੇਲੇ ਆ ਕੇ ਗੋਲੀ ਮੱਥੇ 'ਚ ਪਾਰ ਕਰ ਜੇ, ਬਟ ਉਹ ਫਿਰ ਵੀ ਜਦੋਂ 5 ਮਿੰਟ ਦਾ ਬ੍ਰੇਕ ਮਿਲਦਾ ਸੀਗਾ, ਕਿਤਾਬਾਂ ਪੜ੍ਹਦੇ ਸੀਗੇ। ਕੋਈ ਬੰਦਾ ਕਹਿੰਦਾ ਵੀ ਸੁਸਾਈਡ ਕਰਨ ਜਾ ਰਿਹਾ ਸੀਗਾ, ਉਹ ਸੋਚਦਾ ਕਿ ਮੇਰਾ ਇੱਕ ਕਿਤਾਬ ਦਾ ਪੰਨਾ ਬਾਕੀ ਹੈ ਤੇ ਉਹ ਪੜ੍ਹ ਲਾਂ। ਉਹ ਕਿਤਾਬ ਦੇ ਆਖਰੀ ਪੰਨੇ ਤੇ ਲਿਖਿਆ ਸੀ ਕਿ ਮੈਂ ਮਰਾਂਗਾ ਨਹੀਂ, ਜ਼ਿੰਦਗੀ ਵੀ ਕਿਆ ਕਹੇਗੀ ਕਿਤਨਾ ਦਗੇਬਾਜ਼ ਥਾ। ਤੇ ਉਹ ਕਿਤਾਬ ਪੜ੍ਹ ਕੇ, ਉਹ ਪੰਨੇ ਪੜ੍ਹ ਕੇ ਮਰਨ ਦਾ ਪਲਾਨ ਕੈਂਸਲ ਕਰ ਦਿੰਦਾ ਹੈ। ਸੋ ਇਹ ਕਿਤਾਬਾਂ ਦੀ ਤਾਕਤ ਹੈ ਜਿਹੜਾ ਬੰਦੇ ਨੂੰ ਜਿਉਂਦਾ ਰੱਖਦੀ ਹੈ, ਬੰਦੇ ਨੂੰ ਬੰਦਾ ਬਣਾਈ ਰੱਖਦੀ ਹੈ, ਲੋਕਾਂ ਨਾਲ ਜੋੜੀ ਰੱਖਦੀ ਹੈ, ਧਰਤੀ ਨਾਲ ਜੋੜੀ ਰੱਖਦੀ ਹੈ।
ਵੀਰ ਜੀ, ਸਾਨੂੰ ਬੜੀਆਂ ਤੁਸੀਂ ਕੀਮਤੀ ਗੱਲਾਂ ਜਿਹੜੀਆਂ ਸਾਡੇ ਦਰਸ਼ਕਾਂ ਨੂੰ ਦੱਸੀਆਂ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.